ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਵਲੌਗ ਦੇ ਵਿੱਚ। ਤੇ ਦੇਖੋ ਬਾਹਰ ਦਾ ਮੌਸਮ। ਤੇ ਅੱਜ ਛੇ ਅਕਤੂਬਰ ਦੋ ਹਜ਼ਾਰ ਪੱਚੀ ਤੇ ਸੋਮਵਾਰ ਦਾ ਦਿਨ। ਅੱਜ ਸਵੇਰੇ ਸਵੇਰੇ ਫੇਰ ਮੀਂਹ ਪੈ ਗਿਆ ਤੇ ਬੱਦਲ ਪੂਰਾ ਬਣਿਆ ਹੋਇਆ ਦੇਖੋ। ਨਿੱਕੀ ਨਿੱਕੀ ਕਣੀ ਹੁਣੇ ਡਿੱਗ ਕੇ ਫਿਰ ਹਟ ਗਈ ਇੱਕ ਵਾਰ। ਤੇ ਕੱਲ੍ਹ ਵੀ ਸਵੇਰੇ ਸਵੇਰੇ ਤੇ ਅੱਜ ਫੇਰ ਉਸੇ ਟਾਈਮ ਹੀ ਆਇਆ, ਕੱਲ੍ਹ ਵਾਲੇ ਟਾਈਮ ਹੀ। ਆਹ ਦੇਖੋ, ਤਿੰਨ ਦਿਨਾਂ ਦਾ ਦੱਸਿਆ ਆ, ਸੱਤ ਤਰੀਕ ਦਾ ਦੱਸਿਆ, ਜੇ ਕੱਲ੍ਹ ਤੱਕ ਹੋ ਸਕਦਾ ਆ ਜਾਵੇ ਅਜੇ, ਠੀਕ ਹੈ। ਤੇ ਬਾਕੀ ਦੇਖਦੇ ਹਾਂ ਬਾਕੀ ਕੀ ਬਣਦਾ ਜੁੜਦਾ। ਤੇ ਜਵਾਕ ਜੂਕ ਸਕੂਲ ਨੂੰ ਭੇਜਤੇ ਸੀ ਤਿਆਰੀ ਕਰਾ ਕੇ। ਲਓ ਵੀ ਹੁਣ ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ ਦਾ ਤੇ ਅਸੀਂ ਵੇਖ ਕੇ ਆਏ ਸੀ ਮੇਲਾ। ਮੇਲਾ ਮੂਲਾ ਵੇਖ ਕੇ ਆਏ ਹਾਂ ਤੇ ਹੁਣ ਘਰੇ। ਤੇ ਹੁਣ ਕੱਲ੍ਹ ਦੀ ਕਰਨੀ ਆ ਤਿਆਰੀ ਮਹਿੰਦੀ ਲਾਉਣ ਦੀ, ਠੀਕ ਹੈ ਜੀ। ਤੇ ਚੱਲਦੇ ਹਾਂ ਨਾਲੇ ਵਲੌਗ ਬਣਾਉਣੇ। ਤੇ ਬੱਦਲ ਬੱਦਲ ਫੇਰ ਆਵੇ ਕਾਫੀ ਆ ਗਿਆ, ਦਿਨੇ ਨਿਕਲੀ ਧੁੱਪ ਜੀ ਤੇ ਫਿਰ ਬੱਦਲ ਚੜ੍ਹਿਆ ਆ। ਤੇ ਚੱਲੀਏ, ਧੂੜਾਂ ਹੀ ਪੱਟੀ ਫਿਰਦਾ ਮੀਂਹ ਦੀਆਂ ਅੱਜ ਤਾਂ। ਇੱਕ ਵਾਰੀ ਹੁਣ ਕੰਮ ਦਿੱਤੇ ਨੇ ਮੀਂਹ ਨੇ ਰੋਕ, ਥਾਂ ਤੋਂ ਸੁਕਾਉਣ ਦੀ ਕੋਸ਼ਿਸ਼ ਕਰਦੇ ਤੇ ਫਿਰ ਗਿੱਲਾ ਕਰ ਜਾਂਦਾ। ਦੋ ਦਿਨਾਂ ਨੂੰ ਕਰ ਗਿਆ। ਕੱਲ੍ਹ ਆਖਰੀ ਦਿਨ ਦਾ ਰਹਿ ਗਿਆ ਵਾ ਸੱਤ ਤਰੀਕ ਦਾ, ਦੇਖਦੇ ਹਾਂ ਕੀ ਬਣਦਾ ਵਾ। ਲਿਆ ਜ਼ੋਰਾ ਆ ਗਿਆ, ਆ ਜਾ। ਤੇ ਮਹਿੰਦੀ ਵਾਲਾ ਕੰਮ ਨਿਬੇੜ ਕੇ ਕਰਵਾ ਚੌਥ ਤੋਂ ਫਿਰ ਵਿਆਹ ਵੇਖ ਕੇ ਉਸ ਤੋਂ ਬਾਅਦ ਵਿੱਚ ਦੀਵਾਲੀ ਆ ਜਾਣੀ ਆ ਤੇ ਨਾਲ ਹੀ ਆ ਜਾਣਾ ਵਾ ਵਿਆਹ। ਵਿਆਹ ਤਾਂ ਸੱਚ ਪਹਿਲਾਂ ਨਿਬੜ ਜਾਣਾ ਤੇ ਵਿੱਚ ਸਫਾਈਆਂ ਸਫੂਈਆਂ ਕਰਨੀਆਂ, ਠੀਕ ਹੈ। ਤੇ ਉਹ ਕਰ ਕੁਰ ਕੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰਾ ਕੁਛ ਨਿਬੇੜ ਕੇ ਲਸਣ ਲੁਸਣ ਦਾ ਫ੍ਰੀ ਹੋਣਾ ਵਾ। ਕੰਮ ਵਿੱਚ ਆ ਜਾਣੇ ਬਹੁਤ ਜ਼ਿਆਦਾ। ਚਲੀਏ ਖੇਤ ਓਏ, ਖੇਤ ਲੈ ਕੇ ਚਲੀਏ ਇਹਨੂੰ, ਚਲੀਏ ਲੈ ਕੇ ਖੇਤ ਨੂੰ, ਹੈਂ ਚਲੀਏ ਚਲੀਏ।
ਚਲੀਏ ਕਹਿੰਦਾ ਹੀ ਚਲੋ। ਤੇ ਮੈਂ ਕਹਿੰਦਾ ਰਹਿਣ ਦੇ ਯਾਰ ਅੱਜ, ਚੱਲ ਮੁੜ ਇੱਕ ਵਾਰੀ ਪਿੱਛੇ ਪਿੱਛੇ ਮੁੜ, ਬਾਅਦ ਚ ਵੇਖਦੇ ਹਾਂ। ਚੱਲ ਦੀਵਾਲੀ ਦੀਆਂ ਸਫਾਈਆਂ ਤੇ ਇੱਕ ਦਿਨ, ਤੇ ਲਸਣ ਲੁਸਣ ਭੋਰਨ ਤੇ ਬੀਜ ਬਣਾਉਣ ਵਾਸਤੇ ਲੱਗ ਜਾਣੇ ਆ ਤਿੰਨ ਕੁ ਦਿਨ, ਤੇ ਇੱਕ ਦੋ ਦਿਨ ਪੈਲੀ ਬਣਾਉਣ ਨੂੰ, ਤੇ ਇੱਦਾਂ ਹੀ ਕਰਕੇ ਥੋੜ੍ਹਾ ਥੋੜ੍ਹਾ ਟਾਈਮ ਲੱਗਣਾ ਹੈਗਾ। ਸਾਰੇ ਜਣੇ ਮੇਲੇ ਮੁਲੇ ਤੇ ਗਏ ਹੋਏ ਨੇ, ਤੇ ਰੌਣਕ ਜਿਹੀ ਘੱਟ ਦਿਖਦੀ ਪਈ ਹੈ। ਇਹ ਮੀਂਹ ਨੇ ਹੁਣ ਬਣਾਤੀ ਠੰਡ। ਕੂਲਰ ਬੰਦ ਕੀਤੇ ਨੂੰ ਹੋ ਗਿਆ ਹੁਣ ਚਾਰ ਦਿਨ ਘੱਟੋ ਘੱਟ, ਤੇ ਅੱਜ ਪੱਖਾ ਵੀ ਬੰਦ ਹੋ ਜਾਣਾ ਜਿਹੜੇ ਹਿਸਾਬ ਦਾ ਅੱਜ ਮੌਸਮ ਹੈ। ਰਾਤ ਪੱਖਾ ਚਲਾ ਕੇ ਸੁੱਤੇ ਤੇ ਹੁਣ ਉਹ ਵੀ ਬੰਦ ਕਰਨਾ ਪੈਣਾ। ਤੇ ਬਾਕੀ ਪਤਾ ਨਹੀਂ ਲੱਗਦਾ, ਇੱਕਦਮ ਹੀ ਹੁਣ ਚਲੀ ਗਈ ਨਾ ਗਰਮੀ ਜਿਹੀ ਵਾਹਵਾ ਪੈਂਦੀ ਸੀ, ਇੱਕਦਮ ਹੀ ਰੋਕ ਪੈ ਗਈ ਗਰਮੀ ਤੋਂ। ਆਹ ਟਮਾਟਰ ਕੱਢਿਆ ਹੋਇਆ
ਲਾਈਟ ਹੀ ਨਹੀਂ ਜਗਦੀ ਪਈ।
ਸਾਢੇ ਪੰਜ ਦਾ, ਲਾਈਟ ਜਗਾ ਦਿੰਦੇ ਹਾਂ, ਰੁਕ ਜਾ।
ਕਾਕੂ ਛੱਡ ਦੇ ਥੱਲੇ ਮੈਂ ਫਿਰ।
ਵੀ ਜਾਗ ਪਈ ਲਾਈਟ, ਤੇ ਸ਼ਾਮ ਦਾ ਜਿਹੜਾ ਸਬਜ਼ੀ ਬਣਨ ਲੱਗੀ, ਆਲੂ ਕੱਟੇ ਜਾ ਰਹੇ ਨੇ। ਤੇ ਸਾਡਾ ਸ਼ੋਰ ਜਾਂ ਇਸ ਮੌਕੇ ਰੋਣ ਲੱਗ ਜਾਂਦਾ ਵੇ। ਹੁਣ ਇਹਨੇ ਸ਼ੁਰੂ ਕਰਤਾ ਰੋਣਾ, ਤੇ ਟਾਈਮ ਹੋ ਗਿਆ ਵਾ ਹੁਣ ਪੌਣੇ ਛੇ ਦਾ, ਠੀਕ ਹੈ। ਇਹਨੇ ਰੋਣਾ ਸ਼ੁਰੂ ਕਰ ਦਿੱਤਾ। ਤਾਂ ਅੱਜ ਬਣਾਉਂਦੇ ਆ ਆਲੂ ਮਟਰ ਤੇ ਰੋਟੀ ਬਣੂਗੀ, ਉਹ ਵੀ ਗਲਾਸ 'ਚ ਪਾ ਕੇ ਤੇ ਖੇਡ ਲੈ ਇਹਦੇ ਨਾਲ।
ਤੂੰ ਇੱਕ ਹੀ ਤੂੰ ਹੀ ਛਿੱਲੀ ਹੈ। ਉਹੀ ਤਾਂ ਗੱਲ ਹੈ, ਅਜੇ ਇੱਕ ਹੀ ਛਿੱਲ
ਤੇ ਇੱਧਰ ਪਾਣੀ ਵਾਲਾ ਬਾਹਲਾ ਚਾ ਕੇ ਖੇਡਦਾ, ਇਹਨੂੰ ਤਾਂ ਲਾ ਦਈਦਾ ਇੱਦਾਂ ਅੰਦਰ ਅੰਦਰ ਤਾੜ ਦਈਦਾ। ਫਿਰ ਉੱਧਰ ਚਲਿਆ ਜਾਵੇ ਤੇ ਉਹ ਪਾਣੀ 'ਚ ਹੱਥ ਮਾਰਦਾ ਇੱਧਰ ਨੂੰ ਗੰਦੇ 'ਚ, ਇਹਨੂੰ ਇੱਧਰ ਚਲਾ ਜਾਵੇ ਉੱਧਰ ਕੁੱਕੜ ਆ ਜਾਂਦੇ ਆ, ਉਹਨਾਂ ਉਹਨਾਂ ਨੂੰ ਭੱਜ ਕੇ ਚਲਾ ਜਾਂਦਾ ਤੇ ਉਹ ਪੈਂਦੇ ਆ। ਫਿਰ ਇਹਨੂੰ ਇਹਨੂੰ ਸਾਰਿਆਂ ਪਾਸੋਂ ਬਚਾਉਣਾ ਪੈਂਦਾ। ਆ ਵੀ ਚੁੱਕੇ ਨੇ ਸੱਟੇ।
ਇਹ ਨਹੀਂ ਪਾਣਾ ਵਿੱਚ, ਇਹ ਤਾਂ ਇਹਨੇ ਕੱਢਿਆ ਆਪ ਖੁਦ।
ਚਲੋ ਕੋਈ ਨਹੀਂ,
ਚੱਲ ਜਾ ਉੱਥੇ ਲਾ ਲਓ, ਚੱਲ ਲਾ ਹੀ ਦੇਣੀ ਆ, ਲਾ ਕੇ ਲਾ ਲਓ।
ਚੱਲ ਓਏ, ਟੀ ਟੀ ਸ਼ੁਰੂ ਹੋ ਗਈ ਤੇਰੀ, ਚੱਲ ਚੱਲੀਏ, ਚੱਲ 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 ਚੱਲੀ ਚੱਲੀਏ। ਤੈਨੂੰ ਇੱਧਰ ਅੱਜ ਲੈ ਕੇ ਜਾਂਦੇ ਹਾਂ ਆਪਾਂ, ਲੈ ਕੇ ਜਾਂਦੇ ਹਾਂ ਤੈਨੂੰ ਕਿੱਧਰ? ਸੜਕ ਤੇ। ਆਹ ਦਵਾਈ ਹੈ, ਲੈ ਵੀ ਇਹਦੀ ਦਵਾਈ ਸੀ ਦੇਣ ਵਾਲੀ, ਉਹ ਦੇ ਕੇ ਹੁਣ ਚੱਲੀਏ ਫਿਰ ਦੁਬਾਰਾ। ਚਲੋ ਜੀ, ਮੋਟਰਸਾਈਕਲ ਤੇ ਜਾਣਾ ਹੋ? ਮੋਟਰਸਾਈਕਲ ਤੇ ਨਹੀਂ, ਚੱਲ ਚੱਲੀਏ ਆਪਾਂ ਉਵੇਂ ਹੀ ਚੱਲੀਏ, ਮੋਟਰਸਾਈਕਲ ਤੇ ਰਹਿਣ ਦੇ। ਬੱਦਲ ਬਾਹਲਾ ਹੀ ਆ ਗਿਆ ਤੇ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ ਮੀਂਹ।
ਚਲੋ ਆਏ ਚਲੀ ਨੂਰੀ, ਚੱਲ ਓਏ। ਆਵੇ ਹਵਾ ਨੇ ਸਿੱਟੇ ਹੋਏ ਝੋਨੇ ਥੋੜ੍ਹੀ ਥੋੜ੍ਹੀ। ਹਾਂ, ਕੀ ਹੋ ਗਿਆ? ਹਾਂ, ਇਸ ਮੌਕੇ ਤੈਨੂੰ ਕੁਛ ਹੋ ਜਾਂਦਾ। ਹੁਣ ਤਾਂ ਦਵਾਈ ਦੇਤੀ, ਹੁਣ ਤਾਂ ਠੀਕ ਹੋ ਜਾਣਾ ਤੂੰ, ਠੀਕ ਹੈ। ਆਹ ਜਿਹੜੀ ਹਨੇਰੀ ਆਈ ਨਾ, ਇਹਨਾਂ ਜਿਹੜੇ ਝੋਨੇ ਡਿੱਗ ਗਏ ਨਾ, ਉਹ ਕੰਮ ਕੀਤਾ ਖਰਾਬ। ਤੇ ਬਾਕੀ ਜੇ ਆਪ ਪਾ ਰਹੇ ਸੀ ਨਾ ਝੋਨੇ, ਥੱਲੇ ਪਾਣੀ ਵੀ ਲੱਗ ਗਿਆ ਤੇ ਮੁੱਢ ਪੋਲੇ ਹੋ ਜਾਂਦੇ ਆ ਤੇ ਡਿੱਗ ਪੈਂਦੇ ਝੋਨੇ। ਤੇ ਬਾਸਮਤੀ ਚਾਚੇ ਦੀ ਆਹ ਦੋ ਕੁ ਕਨਾਲਾਂ ਥਾਂ ਸੀ, ਸਾਰੀ ਲੰਮੀ ਆਵੇ, ਲੰਮੀ ਵਿਛਾ ਤੀ ਪੂਰੀ। ਆਹ ਜਿਹੜੀ ਆਵੇ ਪੂਰੀ ਵਿਛਾਈ ਪਈ। ਹਾਂ, ਆ ਚਾਚੇ ਹੋਰੀ ਆਉਂਦੇ ਪਏ ਮੇਲੇ ਤੋਂ। ਮੇਲੇ ਵੇਖ ਕੇ ਅਸੀਂ ਤਾਂ ਟਾਈਮ ਨਾਲ ਹੀ ਆ ਗਏ ਜੋਰੇ ਹੋਣੀ ਤੇ ਅਸੀਂ, ਹਨਾ ਜੋਰੇ? ਕੀ ਏ। ਝੋਨੇ ਨੂੰ ਐਤਕੀ ਇੱਕ ਉਹ ਬੋ ਪਈ ਜ਼ਿਆਦਾ, ਹਲਦੀ ਰੋਗ ਆ ਜਿਹੜਾ, ਬਾਹਲੀ ਜ਼ਿਆਦਾ, ਕਿ ਜਿਹਨੂੰ ਪਈ ਉਹਨੂੰ ਤਾਂ ਬਾਹਲੀ ਜ਼ਿਆਦਾ ਪਈ। ਇੱਥੇ ਜਿਹੜੇ ਬਚ ਗਏ ਬਚ ਗਏ। ਇਹ ਜਦੋਂ ਮੀਂਹ ਪਏ ਸੀ, ਪੂਰਾ ਦਰਿਆ ਦਰੂ ਆਇਆ, ਟੁੱਟਿਆ ਸੀ ਬੰਨ, ਉਹਦੇ ਵਿੱਚ ਰਹੇ ਠੰਡੇ ਮੌਸਮ ਤੇ ਇੱਕਦਮ ਜਦੋਂ ਧੁੱਪ ਪਈ, ਉਹਨਾਂ ਕਰਕੇ ਖਰਾਬ ਹੋਏ ਸੀ ਝੋਨੇ। ਚਲਦੇ ਚਲਦੇ ਬਸ ਆਪਾਂ ਆਵੇ, ਬਸ ਇੱਥੋਂ ਤੈਨੂੰ ਘੁਮਾ ਕੇ ਹੁਣ ਬੈਕ ਲੈ ਜਾਣਾ। ਬੱਦਲ ਵੀ ਚੜ੍ਹ ਕੇ ਆ ਗਿਆ ਪੂਰਾ। ਚਲੀਏ, ਚਲੋ ਚਲੀਏ, ਫੂ ਚਲੋ ਚਲੀਏ, ਚਲੋ ਚਲੀਏ। ਹੁਣ ਵਾਲਾ ਬੱਦਲ ਵੈਸੇ ਖਰਾਬ ਕਰੂਗਾ, ਮੀਂਹ ਪੈਂਦਾ ਜਿਹੜਾ। ਝੋਨੇ ਝੋਨੇ ਹੁਣ ਵੱਢਣ ਦਾ ਟਾਈਮ ਹੈ ਤੇ ਫਸਲ ਖਰਾਬ ਹੋਣ ਦਾ ਡਰ ਹੈ। ਕੱਲ੍ਹ ਤੱਕ ਤਾਂ ਦਿਸਿਆ, ਵੇਖੋ ਹੁਣ ਕਿੰਨਾ ਕੁ ਚਿਰ ਚੱਲਦਾ, ਕਿੰਨਾ ਕੁ ਚਿਰ ਨਹੀਂ। ਜਮਾਂ ਹੀ ਲੰਮੀ ਪੈ ਗਈ, ਲੰਮੀ ਉੱਚੀ ਉੱਚੀ ਵਾਹਵਾ ਸੀ ਨਾ, ਤਾਂ ਕਰਕੇ ਸਾਰੀ ਡਿੱਗ ਪਈ, ਨੁਕਸਾਨ ਕਰਤਾ ਬਾਹਲਾ।